KAIRE LIVE STAR ਬਰਨਾਲੇ ਦੇ ਇਸ ਚੈਨਲ ਨੂੰ ਤੁਸੀਂ ਬਾਖੂਬੀ ਜਾਣਦੇ ਹੋ। ਦੋਸਤੋ, ਬੜੀ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਕੋਈ ਪੈਨਿਕ ਵਾਲੀ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ। ਭਾਰਤ ਪਾਕਿਸਤਾਨ ਦੀ ਜੰਗ ਸਾਡੇ ਬਰੂਹਾਂ ਤੇ ਪਹੁੰਚ ਗਈ ਹੈ, ਪਰ ਜਿਹੜਾ ਦਹਿਸ਼ਤ ਦਾ ਮਾਹੌਲ ਹੈ, rumour travels faster than reality ਵਾਲੀ ਗੱਲ ਹੋ ਜਾਂਦੀ ਹੈ। ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਐਕਚੁਅਲਿਟੀ ਨਾਲ ਨਹੀਂ ਜੁੜੇ ਹੋਏ, ਐਕਚੁਅਲ ਸਿਚੁਏਸ਼ਨ ਉਹਨਾਂ ਨੂੰ ਬਿਲਕੁਲ ਨਹੀਂ ਪਤਾ ਲੱਗਦੀ ਵੀ ਕੀ ਹੋ ਰਿਹਾ ਹੈ, ਪਰ ਉਹ ਸੁਣੀਆਂ ਸੁਣਾਈਆਂ ਗੱਲਾਂ ਦੇ ਨਾਲ ਬਹੁਤ ਭੜਕ ਜਾਂਦੇ ਨੇ। ਅਸੀਂ ਦੇਖ ਰਹੇ ਹਾਂ ਕਿ ਬਾਜ਼ਾਰ ਵਿੱਚ ਕੀ ਹੋਣਾ ਸ਼ੁਰੂ ਹੋ ਗਿਆ। ਬਾਜ਼ਾਰ ਵਿੱਚ ਸ਼ੁਰੂ ਹੋ ਗਿਆ ਲੋੜ ਤੋਂ ਲੋੜਾਂ ਤੋਂ ਬਿਨਾਂ ਦਵਾਈਆਂ ਇਕੱਠੀਆਂ ਕਰਨਾ, ਲੋੜਾਂ ਤੋਂ ਬਿਨਾਂ ਸੌਦਾ ਇਕੱਠਾ ਕਰਨਾ। ਜਿਵੇਂ ਇੱਕ ਕਰੋਨਾ ਦਾ ਕਾਲ ਆਪਾਂ ਹੰਢਾਇਆ, ਸਭ ਨੇ ਆਪਣੇ ਪਿੰਡੇ ਤੇ ਹੰਢਾਇਆ, ਉਸ ਸਮੇਂ ਵੀ ਇਹੀ ਚੀਜ਼ ਹੋਈ ਹੈ। ਅੰਧਾ ਧੁੰਦ ਜੇ ਗੈਰ ਵਾਜਬ ਚੀਜ਼ਾਂ ਆਪਾਂ ਘਰਾਂ ਵਿੱਚ ਇਕੱਠੀਆਂ ਕੀਤੀਆਂ ਨੇ। ਉਸੇ ਤਰ੍ਹਾਂ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਦਾ ਕਿ ਜੰਗ ਸ਼ੁਰੂ ਹੋ ਗਈ ਹੈ, ਅਸੀਂ ਉਵੇਂ ਉੱਨੀ ਸੌ ਪੈਂਹਠ, ਉੱਨੀ ਸੌ ਪੈਂਹਠ ਵਾਲੀ, ਉੱਨੀ ਸੌ ਇਕਹੱਤਰ ਵਾਲੀ ਜੰਗ ਵਾਲਾ ਦਿਮਾਗਾਂ 'ਚ ਰੱਖ ਕੇ ਉਸੇ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਅਸੀਂ ਫਸ ਗਏ ਹਾਂ ਤੇ ਆਪਣੇ ਆਪ ਨੂੰ ਸੁਰੱਖਿਅਤ ਕਰਨ ਦੇ ਮਾਰੇ ਲਗਾਤਾਰ ਆਪਣੇ ਘਰ ਵਿੱਚ ਬੇਲੋੜੀ ਦੀਆਂ ਚੀਜ਼ਾਂ ਇਕੱਠੀਆਂ ਕਰਨੀਆਂ ਬਾਜ਼ਾਰ 'ਚ ਸ਼ੁਰੂ ਕਰ ਦਿੱਤੀਆਂ ਨੇ। ਸਮਾਂ ਪੈਣ ਦੇ ਨਾਲ ਦਵਾਈਆਂ ਉਹਨਾਂ ਦੀ ਤੇ ਮਿਆਦ ਰੱਖੀ ਹੁੰਦੀ ਹੈ, ਉਹ ਵੀ ਪੁੱਗ ਪੁੱਗ ਜਾਊਗੀ ਤੇ ਜਿਹੜੀਆਂ ਚੀਜ਼ਾਂ ਨੇ ਉਹ ਵੀ ਸਾਡੇ ਕੋਲ ਇਸ ਤਰ੍ਹਾਂ ਇਕੱਠੀਆਂ ਹੋ ਜਾਣਗੀਆਂ ਕਿ ਬਾਅਦ ਵਿੱਚ ਵੇਸਟ 'ਚ ਹੀ ਜਾਣਗੀਆਂ। ਅੱਜ ਦੀ ਜਿਹੜੀ ਵਾਰ ਹੈ, ਉਹ ਅਸੀਂ ਨਿਊਕਲੀਅਰ ਵਾਰ ਦੇ ਸੰਦਰਭ ਤੋਂ ਜੇਕਰ ਸੋਚੀਏ ਤਾਂ ਅਸੀਂ ਇਹ ਨਹੀਂ ਸੋਚ ਸਕਦੇ ਵੀ ਇੱਕ ਦੂਰ ਡਿੱਗਿਆ ਹੋਇਆ ਬੰਬ ਸਾਡੇ ਤੱਕ ਕਿਉਂ ਨਹੀਂ ਪਹੁੰਚ ਸਕਦਾ, ਤੇ ਅਸੀਂ ਕੀ ਉਵੇਂ ਹੀ ਪੈਦਲ ਆਰਮੀ ਵਾਲੀ ਸੈਨਾ ਵਾਂਗੂ ਸੋਚ ਰਹੇ ਹਾਂ। ਸੋ ਕਦੇ ਵੀ ਅਫਵਾਹਾਂ ਜਿਹੜੀਆਂ ਲਗਾਤਾਰ ਫੈਲ ਰਹੀਆਂ ਨੇ, ਚਾਹੇ ਉਹ ਗੋਦੀ ਮੀਡੀਆ ਕਰਕੇ ਫੈਲ ਰਹੀਆਂ ਨੇ, ਚਾਹੇ ਉਹ ਲੋਕ ਹਜ਼ਾਰਾਂ ਚੈਨਲ ਜਿੱਦਣ ਦੀ ਇਹ ਲੜਾਈ ਸ਼ੁਰੂ ਹੋਈ ਹੈ ਇੰਡੀਆ ਦੇ ਵਿੱਚ ਆਪਣੇ ਪਨਪ ਚੁੱਕੇ ਨੇ। ਉਹ ਚੈਨਲਾਂ ਦਾ ਕੰਮ ਇੱਕੋ ਹੀ ਹੈ ਕਿ ਕਿਵੇਂ ਅਸੀਂ ਰਾਤੋਂ ਰਾਤ ਵਿਊ ਬਟੋਰੀਏ। ਇਹ ਜਿਹੜੇ ਵਿਊ ਬਟੋਰੇ ਜਾਂਦੇ ਨੇ, ਇਹ ਇਹ ਨਹੀਂ ਦੇਖਿਆ ਜਾਂਦਾ ਕਿ ਕਿਸੇ ਤੇ ਇਮੋਸ਼ਨਲ ਕਿੰਨਾ ਮਾੜਾ ਪ੍ਰਭਾਵ ਪਊਗਾ। ਉਹ ਸਿਰਫ ਆਪਣੇ ਸਿਰਫ ਆਪਣੇ ਹੀ ਨਿੱਜੀ ਮਫਾਦਾਂ ਨੂੰ ਮੇਨ ਰੱਖ ਕੇ ਇਹ ਚੀਜ਼ਾਂ ਕਰ ਰਹੇ ਨੇ। ਐਕਚੁਅਲਿਟੀ ਦਾ ਉਹਨਾਂ ਨੂੰ ਪਤਾ ਨਹੀਂ। ਅਸੀਂ ਵੀ ਲੋਕ ਕਿਸੇ ਵੀ ਖਬਰ ਦੀ ਗਹਿਰਾਈ ਤੱਕ ਨਹੀਂ ਜਾਂਦੇ, ਸਿਰਫ ਉਹਨੂੰ ਸੁਪਰਫੀਸ਼ੀਅਲ ਲੈਵਲ ਤੇ ਇੱਕ ਦੂਜੇ ਤੋਂ ਸੁਣ ਕੇ ਇੱਕਦਮ ਭੜਕ ਜਾਂਦੇ ਹਾਂ ਤੇ ਭੜਕ ਕੇ ਲਗਾਤਾਰ ਹਿੱਕ ਟਿਕ ਹੋ ਕੇ ਅਸੀਂ ਇਹ ਚੀਜ਼ਾਂ ਦੀ ਜਿਹੜੀ ਹੈਗੀ ਆ ਜ਼ਖੀਰਾਬਾਜ਼ੀ ਕਰ ਰਹੇ ਹਾਂ। ਸੋ ਮੇਰੀ ਬੇਨਤੀ ਹੈ ਕਿ ਬਰਨਾਲਾ ਵਾਸੀਆਂ ਨੂੰ ਕਿ ਉਹ ਕਿਰਪਾ ਕਰਕੇ ਪੈਨਿਕ ਵਿੱਚ ਨਾ ਆਉਣ, ਇੱਕ ਦੂਜੇ ਨਾਲ ਗੱਲਬਾਤ ਕਰਨ ਤੇ ਐਕਚੁਅਲ ਜਿਹੜੀਆਂ ਸਹੀ ਗੱਲਾਂ ਪ੍ਰਸਾਰਿਤ ਹੁੰਦੀਆਂ ਮੀਡੀਆ ਤੇ, ਉਹਨਾਂ ਹੀ ਗੱਲਾਂ ਨੂੰ ਗਾਂਹ ਅੱਗੇ ਫਰਦਰ ਉਹ ਸੈਂਡ ਕਰਨ। ਬਹੁਤ ਸਾਰੇ WhatsApp group ਇਸ ਤਰ੍ਹਾਂ ਦੇ ਚੱਲਦੇ ਨੇ ਜਿਨ੍ਹਾਂ 'ਚ ਵੱਖ-ਵੱਖ ਮੈਸੇਜ ਬਣਾ ਕੇ ਇਹ ਦੱਸਿਆ ਜਾਂਦਾ ਕਿ ਮੈਂ ਫੌਜੀ ਵੀਰ ਫਲਾਣੀ ਥਾਂ ਤੋਂ ਬੋਲ ਰਿਹਾ। ਹਾਲਾਂਕਿ ਫੌਜ ਦਾ ਇੱਕ ਪ੍ਰੋਟੋਕੋਲ ਹੈ, ਕਦੇ ਵੀ ਫੌਜ ਇਹ ਨਹੀਂ ਕਹਿੰਦੀ ਕਿ ਸਾਡਾ ਇੱਥੇ ਚੱਲਦਾ ਹੋਇਆ ਸਿਸਟਮ ਨੂੰ ਗਾਂਹ ਸਪਰੈਡ ਕੀਤਾ ਜਾਵੇ।
ਕਿਉਂਕਿ ਕੋਈ ਵੀ ਕੰਟਰੀ ਹੈ, ਉਹ ਆਪਣੀ ਸਿਕਿਉਰਿਟੀ ਨੂੰ ਹਮੇਸ਼ਾ ਹੀ ਪ੍ਰੈਫਰੈਂਸ ਦਿੰਦੀ ਹੈ। ਤੇ ਕੋਈ ਵੀ ਫੌਜੀ ਵੀਰ ਕਿਤੇ ਵੀ ਕੰਮ ਕਰਦਾ ਹੈ, ਚਾਹੇ ਉਹ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਵੀ ਕਰਦਾ ਹੋਵੇ, ਉਹ ਕਦੇ ਵੀ ਆਪਣਾ, ਉਹਦਾ ਇੱਕ ਧਰਮ ਹੁੰਦਾ ਹੈ, ਜੌਬ ਦਾ ਇੱਕ ਧਰਮ ਹੁੰਦਾ ਹੈ, ਉਹ ਇੱਕ ਨੌਕਰੀ ਦਾ ਇੱਕ ਧਰਮ ਹੁੰਦਾ ਹੈ। ਉਹ ਜਿਹੜੀਆਂ ਖਾਸ ਗੱਲਾਂ ਹੁੰਦੀਆਂ, ਉਹ ਕਦੇ ਵੀ ਸਮਾਜ ਦੇ ਵਿੱਚ ਇੰਜ ਨਹੀਂ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਸਮਾਜ ਦੇ ਵਿੱਚ ਕੁਝ ਅਜਿਹੇ ਲੋਕ ਜ਼ਿਆਦਾ ਹੁੰਦੇ ਨੇ ਜਿਨ੍ਹਾਂ ਨੂੰ ਕਿਸੇ ਵਿਸ਼ੇ ਦੀ ਡੂੰਘਾਈ 'ਚ ਸਮਝ ਨਹੀਂ ਆਉਂਦੀ ਤੇ ਉਹ ਨਾ ਹੀ ਸਮਝ ਰੱਖਣਾ ਚਾਹੁੰਦੇ ਆ, ਸਗੋਂ ਸਮਾਜ ਵਿੱਚ ਖਿਲਾਰਾ ਪਾ ਕੇ ਰਾਜੀ ਆ। ਉਹ ਦੇਖਦੇ ਆ ਵੀ ਕਿੱਥੇ ਕੋਈ ਇਹੋ ਜਿਹੀ ਘਟਨਾ ਵਾਪਰੂ ਜਿੱਥੇ ਅਸੀਂ ਕਹਾਂਗੇ ਵੀ ਆਹ ਕੀ ਹੋ ਗਿਆ, ਆਹ ਕੀ ਹੋਣ ਜਾ ਰਿਹਾ ਹੈ, ਕਿਉਂਕਿ ਅਸੀਂ ਇਸ ਚੀਜ਼ ਦੀ ਗੱਲਾਂ ਨਾਲ ਜੁੜ ਗਏ ਹਾਂ। ਹਰ ਵਕਤ ਅਸੀਂ ਕੋਈ ਚਮਤਕਾਰ, ਕੋਈ ਅਲੌਕਿਕ ਗੱਲ ਨੂੰ ਪੇਸ਼ ਕਰਨਾ ਚਾਹੁੰਦੇ ਹਾਂ। ਸੋ ਮੇਰੀ ਬੇਨਤੀ ਥੋੜ੍ਹੀ ਜਿਹੀ ਲੰਬੀ ਹੋ ਗਈ ਹੈ, ਕਿਰਪਾ ਕਰਕੇ ਇਸ ਚੀਜ਼ ਨੂੰ ਮਹਿਸੂਸ ਕਰੋ। ਬਰਨਾਲਾ ਵਾਸੀਓ, ਤੁਸੀਂ ਅਜਿਹੇ ਮੈਸੇਜ ਭੇਜੋ ਕਿ ਜਿਹੜਾ ਇੱਕ ਦੂਜੇ ਨੂੰ, ਜਿਹੜੇ ਕਿ ਅਮਨ ਤੇ ਸ਼ਾਂਤੀ ਬਣਾਈ ਰੱਖਣ। ਪਰ ਮਾਨਸਿਕ ਸ਼ਾਂਤੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਨਸਿਕ ਸ਼ਾਂਤੀ ਤਾਂ ਹੀ ਜ਼ਰੂਰੀ ਹੈ ਜੇਕਰ ਅਸੀਂ ਸਹੀ ਜਿਹੜੇ ਨਿਊਜ਼ ਚੈਨਲ ਹੈ ਉਹਨਾਂ ਦੀਆਂ ਖਬਰਾਂ ਨੂੰ ਸੁਣੀਏ। ਤੇ ਤੁਸੀਂ ਜੇਕਰ ਭਰੋਸੇਯੋਗ ਚੈਨਲ ਦੀ ਗੱਲ ਕਰਨੀ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਨਿੱਜੀ ਰੂਪ ਦੇ ਵਿੱਚ ਇਹ ਭਰੋਸਾ ਦਿਵਾਉਂਦੇ ਹਾਂ ਕਿ KAIRE LIVE STAR ਜੋ ਚੈਨਲ ਹੈ, ਉਹ ਤੁਹਾਨੂੰ ਉਹ ਖਬਰਾਂ ਦੇਵੇਗਾ ਜਿਹਦੀ ਕਿ ਅਥੈਂਟਿਸਿਟੀ ਹੋਵੇਗੀ। ਉਹਦੇ ਜਦੋਂ ਅਸੀਂ ਪ੍ਰਸਾਰਿਤ ਕਰਾਂਗੇ ਤਾਂ ਸਾਡੇ ਮੂੰਹੋਂ ਬੋਲਿਆ ਇੱਕ ਇੱਕ ਸ਼ਬਦ ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ। ਤੇ ਅਸੀਂ ਨਹੀਂ ਚਾਹੁੰਦੇ ਜਿਹੜਾ ਸਮਾਜ ਹੈ ਉਹ ਕਿਸੇ ਵੀ ਰੂਪ ਦੇ ਵਿੱਚ ਕੋਈ ਸਾਡੇ ਦਰਸ਼ਕ ਹੈ ਉਹ ਕਿਸੇ ਵੀ ਭ੍ਰਮਿਤ ਸਿਚੁਏਸ਼ਨ ਤੋਂ ਸਾਡੇ ਹੋਏ ਸ਼ਬਦਾਂ, ਸਾਡੇ ਕਹੇ ਹੋਏ ਸ਼ਬਦਾਂ ਦਾ ਕੋਈ ਇਸ ਤਰ੍ਹਾਂ ਆਪਣੇ ਜ਼ਿਹਨ ਤੇ ਅਸਰ ਪਾਉਣ ਕਿ ਜਿਨ੍ਹਾਂ ਨਾਲ ਉਹਨਾਂ ਦੀ ਸਰੀਰਕ ਅਤੇ ਮਾਨਸਿਕ ਸਥਿਤੀ ਕਿਸੇ ਵੀ ਰੂਪ 'ਚ ਵਿਗੜ ਸਕੇ। So once again I request to all of you ਕਿ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਨੇ, ਦੇਖ ਰਹੇ ਨੇ, ਉਹ ਸਾਡੀਆਂ ਜੋ ਨਿੱਜੀ ਜੋ ਡੇਲੀ ਖਬਰਾਂ ਆਉਣਗੀਆਂ ਇਸ ਬਰਨਾਲਾ ਦੇ ਇਲਾਕੇ ਜਾਂ ਆਲੇ ਦੁਆਲੇ ਦੇ ਇਲਾਕੇ ਜਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ, ਤਾਂ ਉਹ ਆਰਾਮ ਨਾਲ ਇਹਨਾਂ ਖਬਰਾਂ ਨੂੰ ਰੋਜ਼ਾਨਾ ਸੱਤ, ਸਵਾ ਸੱਤ, ਸਾਢੇ ਸੱਤ ਇਸ ਪੀਰੀਅਡ ਦੇ ਦੌਰਾਨ ਉਹਨਾਂ ਨੂੰ ਇਹ ਖਬਰਾਂ ਸੁਣਨ ਨੂੰ, ਸਰਵਣ ਕਰਨ ਨੂੰ ਮਿਲਣਗੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਂ ਸਮਾਂ ਲਿਆ। ਇੱਕ ਵਾਰ ਫੇਰ KAIRE LIVE STAR channel ਤੋਂ ਡਾਕਟਰ ਸਦਿਉੜਾ।